ਤਾਂ ਇੱਕ ਵਾਰੀ ਫਿਰ ਟਰੰਪ ਦੇ ਬਿਆਨਾਂ ਨੇ ਜੋ ਕੀ ਹੈ ਹੜਕੰਪ ਮਚਾ ਦਿੱਤਾ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਟਰੰਪ ਨੇ ਸਿੱਧਾ ਹੀ ਭਾਰਤ ਤੇ ਨਿਸ਼ਾਨਾ ਕੱਸਿਆ ਤੇ ਕਿਹਾ ਹੈ ਕਿ ਜੋ ਭਾਰਤ ਹੈ ਉਹ ਡਰੱਗ ਤਸਕਰੀ ਦਾ ਕੇਂਦਰ ਹੈ। ਉੱਥੇ ਹੀ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਭਾਰਤ ਸਮੇਤ 23 ਦੇਸ਼ਾਂ ਨੂੰ ਦੱਸਿਆ ਡਰੱਗ ਤਸਕਰ। ਟਰੰਪ ਦਾ ਕਹਿਣਾ ਹੈ ਫੈਂਟਾਨਾਈਲ ਵਰਗੀਆਂ ਘਾਤਕ ਦਵਾਈਆਂ ਨੇ ਅਮਰੀਕਾ ਵਿੱਚ ਨੈਸ਼ਨਲ ਐਮਰਜੈਂਸੀ ਵਰਗੇ ਹਾਲਾਤ ਪੈਦਾ ਕਰ ਦਿੱਤੇ ਨੇ। ਭਾਰਤ ਨੂੰ ਟਰੰਪ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਉਤਪਾਦਨ ਦੇਸ਼ ਵਿੱਚ ਸ਼ਾਮਿਲ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਹੁਣ ਜਦੋਂ ਡੋਨਾਲਡ ਟਰੰਪ ਦੇ ਪੀਐਮ ਮੋਦੀ ਦੀ ਦੋਸਤੀ ਤਾਰੀਫਾਂ ਕੀਤੀਆਂ ਜਾਂਦੀਆਂ ਸਨ, ਪਰ ਜਦੋਂ ਤੋਂ ਟਰੰਪ ਵੱਲੋਂ ਮੁੜ ਸੱਤਾ ਸੰਭਾਲੀ ਗਈ ਤਾਂ ਉਹਨਾਂ ਦੀ ਭਾਰਤ ਨੂੰ ਲੈ ਕੇ ਬੇਰੁਖੀ ਸਾਫ਼ ਦੇਖਣ ਨੂੰ ਮਿਲੀ। ਪਿਛਲੇ ਕੁਝ ਮਹੀਨੇ ਤੋਂ ਭਾਰਤ ਤੇ ਅਮਰੀਕਾ ਦੇ ਰਿਸ਼ਤਿਆਂ ਵਿੱਚ ਤਲਖੀ ਦੇਖਣ ਨੂੰ ਮਿਲ ਰਹੀ ਹੈ। ਟਰੰਪ ਵੱਲੋਂ ਭਾਰਤ ਉੱਤੇ 50% ਤੱਕ ਦਾ ਟੈਰਿਫ ਲਗਾਇਆ ਗਿਆ। ਹੁਣ ਟਰੰਪ ਵੱਲੋਂ ਭਾਰਤ ਨੂੰ ਮੁੜ ਝਟਕਾ ਦਿੱਤਾ ਗਿਆ ਹੈ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਭਾਰਤ ਦੀ ਤੁਲਨਾ ਚੀਨ ਅਤੇ ਪਾਕਿਸਤਾਨ ਨਾਲ ਕਰ ਦਿੱਤੀ ਹੈ। ਭਾਰਤ ਨੂੰ ਉਹਨਾਂ 23 ਦੇਸ਼ਾਂ ਵਿੱਚ ਦੀ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ ਹੈ ਜਿੱਥੇ ਨਸ਼ੀਲੇ ਪਦਾਰਥਾਂ ਦਾ ਗੈਰ ਕਾਨੂੰਨੀ ਉਤਪਾਦਨ ਅਤੇ ਤਸਕਰੀ ਕੀਤੀ ਜਾਂਦੀ ਹੈ। ਟਰੰਪ ਨੇ ਕਿਹਾ, ਨਸ਼ੀਲੇ ਪਦਾਰਥਾਂ ਅਤੇ ਉਹਨਾਂ ਦੇ ਨਿਰਮਾਣ ਵਿੱਚ ਵਰਤੇ ਜਾਣ ਵਾਲੇ ਰਸਾਇਣ ਦੇ ਉਤਪਾਦਨ ਅਤੇ ਤਸਕਰੀ ਰਾਹੀਂ ਇਹ ਦੇਸ਼ ਅਮਰੀਕਾ ਅਤੇ ਉਸਦੇ ਨਾਗਰਿਕਾਂ ਦੀ ਸੁਰੱਖਿਆ ਲਈ ਖਤਰਾ ਪੈਦਾ ਕਰ ਰਹੇ ਹਨ। ਉਹਨਾਂ ਕਿਹਾ ਕਿ ਇਸ ਸੂਚੀ ਵਿੱਚ ਅਫਗਾਨਿਸਤਾਨ, ਚੀਨ, Colombia, Costa Rica, Haiti, Bharat, Jamaica, Laos, Mexico, Pakistan, Panama ਦੇਸ਼ ਸ਼ਾਮਿਲ ਹਨ। ਤਾਂ ਇੱਕ ਵਾਰੀ ਫਿਰ ਟਰੰਪ ਦੇ ਬਿਆਨਾਂ ਨੇ ਜੋ ਕੀ ਹੈ ਹੜਕੰਪ ਮਚਾ ਦਿੱਤਾ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਟਰੰਪ ਨੇ ਸਿੱਧਾ ਹੀ ਭਾਰਤ ਤੇ ਨਿਸ਼ਾਨਾ ਕੱਸਿਆ ਤੇ ਕਿਹਾ ਹੈ ਕਿ ਜੋ ਭਾਰਤ ਹੈ ਉਹ ਡਰੱਗ ਤਸਕਰੀ ਦਾ ਕੇਂਦਰ ਹੈ। ਉੱਥੇ ਹੀ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਭਾਰਤ ਸਮੇਤ 23 ਦੇਸ਼ਾਂ ਨੂੰ ਦੱਸਿਆ ਡਰੱਗ ਤਸਕਰ। ਟਰੰਪ ਦਾ ਕਹਿਣਾ ਹੈ ਫੈਂਟਾਨਾਈਲ ਵਰਗੀਆਂ ਘਾਤਕ ਦਵਾਈਆਂ ਨੇ ਅਮਰੀਕਾ ਵਿੱਚ ਨੈਸ਼ਨਲ ਐਮਰਜੈਂਸੀ ਵਰਗੇ ਹਾਲਾਤ ਪੈਦਾ ਕਰ ਦਿੱਤੇ ਨੇ। ਭਾਰਤ ਨੂੰ ਟਰੰਪ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਉਤਪਾਦਨ ਦੇਸ਼ ਵਿੱਚ ਸ਼ਾਮਿਲ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਹੁਣ ਜਦੋਂ ਡੋਨਾਲਡ ਟਰੰਪ ਦੇ ਪੀਐਮ ਮੋਦੀ ਦੀ ਦੋਸਤੀ ਤਾਰੀਫਾਂ ਕੀਤੀਆਂ ਜਾਂਦੀਆਂ ਸਨ, ਪਰ ਜਦੋਂ ਤੋਂ ਟਰੰਪ ਵੱਲੋਂ ਮੁੜ ਸੱਤਾ ਸੰਭਾਲੀ ਗਈ ਤਾਂ ਉਹਨਾਂ ਦੀ ਭਾਰਤ ਨੂੰ ਲੈ ਕੇ ਬੇਰੁਖੀ ਸਾਫ਼ ਦੇਖਣ ਨੂੰ ਮਿਲੀ। ਪਿਛਲੇ ਕੁਝ ਮਹੀਨੇ ਤੋਂ ਭਾਰਤ ਤੇ ਅਮਰੀਕਾ ਦੇ ਰਿਸ਼ਤਿਆਂ ਵਿੱਚ ਤਲਖੀ ਦੇਖਣ ਨੂੰ ਮਿਲ ਰਹੀ ਹੈ। ਟਰੰਪ ਵੱਲੋਂ ਭਾਰਤ ਉੱਤੇ 50% ਤੱਕ ਦਾ ਟੈਰਿਫ ਲਗਾਇਆ ਗਿਆ। ਹੁਣ ਟਰੰਪ ਵੱਲੋਂ ਭਾਰਤ ਨੂੰ ਮੁੜ ਝਟਕਾ ਦਿੱਤਾ ਗਿਆ ਹੈ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਭਾਰਤ ਦੀ ਤੁਲਨਾ ਚੀਨ ਅਤੇ ਪਾਕਿਸਤਾਨ ਨਾਲ ਕਰ ਦਿੱਤੀ ਹੈ। ਭਾਰਤ ਨੂੰ ਉਹਨਾਂ 23 ਦੇਸ਼ਾਂ ਵਿੱਚ ਦੀ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ ਹੈ ਜਿੱਥੇ ਨਸ਼ੀਲੇ ਪਦਾਰਥਾਂ ਦਾ ਗੈਰ ਕਾਨੂੰਨੀ ਉਤਪਾਦਨ ਅਤੇ ਤਸਕਰੀ ਕੀਤੀ ਜਾਂਦੀ ਹੈ। ਟਰੰਪ ਨੇ ਕਿਹਾ, ਨਸ਼ੀਲੇ ਪਦਾਰਥਾਂ ਅਤੇ ਉਹਨਾਂ ਦੇ ਨਿਰਮਾਣ ਵਿੱਚ ਵਰਤੇ ਜਾਣ ਵਾਲੇ ਰਸਾਇਣ ਦੇ ਉਤਪਾਦਨ ਅਤੇ ਤਸਕਰੀ ਰਾਹੀਂ ਇਹ ਦੇਸ਼ ਅਮਰੀਕਾ ਅਤੇ ਉਸਦੇ ਨਾਗਰਿਕਾਂ ਦੀ ਸੁਰੱਖਿਆ ਲਈ ਖਤਰਾ ਪੈਦਾ ਕਰ ਰਹੇ ਹਨ। ਉਹਨਾਂ ਕਿਹਾ ਕਿ ਇਸ ਸੂਚੀ ਵਿੱਚ ਅਫਗਾਨਿਸਤਾਨ, ਚੀਨ, Colombia, Costa Rica, Haiti, Bharat, Jamaica, Laos, Mexico, Pakistan, Panama ਦੇਸ਼ ਸ਼ਾਮਿਲ ਹਨ।